ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਲਾਰੈਂਸ ਰੋਡ ਵਿਖੇ ਲੱਗੀਆਂ ਰੇਹੜੀਆਂ ਜਿਨ੍ਹਾਂ ਉੱਪਰ ਕੋਈ ਵੀ ਹਾਈਜੀਨਿਕ ਦਾ ਖਾਸ ਧਿਆਨ ਨਹੀਂ ਰੱਖਿਆ ਗਿਆ, ਜਿੱਥੇ ਵੇਖਣ ਵਿੱਚ ਇਹ ਆਇਆ ਕਿ ਖਾਣ ਪੀਣ ਦਾ ਸਾਮਾਨ ਵੀ ਬਿਲਕੁਲ ਢੱਕਿਆ ਨਹੀਂ ਹੋਇਆ, ਜਿਸ ਤੇ ਚੱਲਦਿਆਂ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਮੌਕੇ ਦੀਆਂ ਤਸਵੀਰਾਂ ਲੋਕਾਂ ਨਾਲ ਰੂਬਰੂ ਕੀਤੀਆਂ ਗਈਆਂ ਅਤੇ ਕਈ ਸਾਮਾਨ ਵੇਚਣ ਵਾਲਿਆਂ ਵੱਲੋਂ ਹੱਥਾਂ ਤੇ ਗਲਵਜ਼ ਨਹੀਂ ਪਾਏ ਗਏ ਅਤੇ ਨਾ ਹੀ ਸੇਫਟੀ ਕੈਪ ਪਾਈ ਦੇਖੀ ਗਈ। ਇਸ ਸੰਬੰਧੀ ਜਦ ਫੂਡ ਸੇਫਟੀ ਵਿਭਾਗ ਦੇ ਅਧਿਕਾਰੀ ਸਤਨਾਮ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕੋਈ ਸਾਫ਼ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਇਸ ਸੰਬੰਧੀ ਜਦ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਭਾਰਤੀ ਤਵਨ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਇਸ ਤੇ ਖਾਸ ਧਿਆਨ ਦੇ ਕੇ ਫੂਡ ਸੇਫਟੀ ਟੀਮ ਨੂੰ ਛੇਤੀ ਹੀ ਚੈੱਕ ਕਰਨ ਲਈ ਭੇਜਣਗੇ ਅਤੇ ਜੋ ਵੀ ਕਮੀਆਂ ਉੱਥੇ ਨਜ਼ਰ ਆਈਆਂ ਉਸ ਦੁਕਾਨ ਜਾਂ ਰੇਹੜੀ ਵਾਲੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਖਾਣ ਪੀਣ ਦਾ ਸਮਾਨ ਵੇਚਣ ਵਾਲੇ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਨੂੰ ਸਾਫ਼ ਸਫਾਈ ਸੰਬੰਧੀ ਧਿਆਨ ਦੇਣ ਦੀਆਂ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ।
ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਉੱਤੇ ਸਾਡੀ ਫਾਸਟਵੇ ਟੀਮ ਪਹੁੰਚੀ ਹੈ, ਜਿੱਥੇ ਕਿ ਰੇਹੜੀਆਂ ਅਤੇ ਮਾਰਕੀਟ ਸਾਰੀ ਬਣੀ ਪਈ ਹੈ ਔਰ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੂੰ ਖਾਣ ਲਈ ਪਰੋਸੀਆਂ ਜਾ ਰਹੀਆਂ ਨੇ, ਪਰ ਉਹਨਾਂ ਦੇ ਬੱਲੇ ਜੇ ਗੱਲ ਕਰ ਲਈਏ ਜਾਂ ਹੱਥਾਂ ਤੇ ਗਲਵਜ਼ ਜਾਂ ਸਿਰ ਤੇ ਟੋਪੀਆਂ ਬਿਲਕੁਲ ਹੈ ਨਹੀਂ। ਉਹਦੇ ਬਾਰੇ ਅਸੀਂ ਜਾਣਕਾਰੀ ਲੈਣੀ, ਕੀ ਕਹਿਣਾ ਹੈਗਾ ਵੀ ਇਹਨਾਂ ਨੂੰ ਕਿਸ ਤਰ੍ਹਾਂ ਦੇ ਜਿਹੜੇ ਆਪਣੇ ਪ੍ਰੋਡਕਟ ਜਿਹੜੇ ਖਾਣ ਪੀਣ ਵਾਲੇ ਹੈਗੇ ਨੇ ਬਣਾ ਕੇ ਦੇ ਰਹੇ ਨੇ। ਜੀ ਸਰ, ਕੀ ਨਾਮ ਹੈ ਜੀ ਤੁਹਾਡਾ? ਹੈਲੋ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ, ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗਾ, ਰੇਹੜੀਆਂ ਛੱਡ ਕੇ ਕੁਝ ਭੱਜ ਵੀ ਰਹੇ ਨੇ, ਪਰ ਜੋ ਲੋਕਾਂ ਨੂੰ ਕੀ ਖਵਾ ਰਹੇ ਨੇ ਉਹਦੇ ਬਾਰੇ ਤਾਂ ਦੱਸਣ ਦੀ ਲੋੜ ਹੈਗੀ ਹੈ ਕਿ ਨਹੀਂ? ਜੀ ਕੀ ਕਹਿਣਾ ਜੀ?
कहना क्या है?
ਲੋਕ
कब से लगा रहे हैं यहाँ पे रेहड़ी?
वो बाबू बैठा इससे बात।
ਨਹੀਂ, ਲੋਕਾਂ ਨੂੰ ਕਿੱਦਾਂ ਦੇ ਪ੍ਰੋਡਕਟ ਜਿਹੜੇ ਦਿੱਤੇ ਜਾ ਰਹੇ ਨੇ ਖਾਣ ਤੇ ਸੋ ਹਾਂ
ਤੁਸੀਂ ਤੇ
ਸਾਫ ਸੁਥਰੇ ਪ੍ਰੋਡਕਟ, ਗਲਵਜ਼ ਪਾ ਕੇ ਕੰਮ ਕਰ ਰਿਹਾ ਲੜਕਾ।
ਕਿੱਦਾਂ ਦੀ ਸੇਲ ਹੈ? ਪਹਿਲਾਂ ਤਾਂ ਜੀ ਬਾਜ਼ਾਰ ਬੜਾ ਚੱਲਦਾ ਹੈ, ਨਾਮੀ ਬਾਜ਼ਾਰ ਹੈ,
ਪਰ ਅੱਜ ਕੱਲ੍ਹ ਕੰਮ ਢਿੱਲੇ ਥੋੜ੍ਹਾ ਚੱਲਦਾ ਪਿਆ।
ਠੰਡ ਕਰਕੇ ਢਿੱਲੇ ਆ ਜਾਂ ਵੈਸੇ?
ਮੈਂ ਠੰਡ ਕਰਕੇ ਕੋਈ ਵਿਆਹ ਸ਼ਾਦੀ ਸੀਜ਼ਨ, ਕੈਪ ਉਹ ਗਲਤੀ ਹੈ ਕੈਪ, ਬਾਕੀ ਗਲਵਜ਼ ਤਾਂ ਪਾਏ ਹੁੰਦੇ ਨਾਲ ਹੀ।
ਕੋਈ ਗੱਲ ਕੀਤੀ ਜਾਏ, ਇਹ ਤਾਂ ਗਲਤ ਹੈ ਨਾ।
ਇਹ ਕਿੰਨੀਆਂ ਕੁ ਰੇਹੜੀਆਂ ਤੁਹਾਡੀਆਂ ਸਾਰੀਆਂ ਲੱਗੀਆਂ ਪਈਆਂ ਇੱਥੇ ਕਿ
ਨਹੀਂ, ਉਹ ਤਾਂ ਠੀਕ ਹੈ, ਅੱਛੀ ਗੱਲ ਹੈ।
ਨਹੀਂ, ਅਲੱਗ ਅਲੱਗ ਆਪਣੇ ਆਪਣੇ ਦੁਕਾਨਾਂ ਕਿਸੇ ਦੀ।
ਤੁਹਾਡੇ ਕਦੀ ਹੈ?
ਆਪਣੇ ਉਹੀ
ਇਹ ਕਦੀ ਹੈ ਜੀ?
ਆਪਣੇ ਬੰਦਿਆਂ ਨੂੰ ਇਹ ਇੰਸਟਰਕਟ ਕਰੋਗੇ ਵੀ ਤੁਸੀਂ ਕੈਪ ਵੀ ਪਾਓ, ਗਲਵਜ਼ ਪ੍ਰੋਪਰ ਪਾਓ।
ਚਾਟ ਆ
ਚਾਹੀਦਾ ਕੀ ਵੈਸੇ ਹੋਣਾ ਜੇ ਗੱਲ ਕਰ ਲਈਏ ਜਿਹੜੇ
ਕੈਪ ਵੀ ਪਾਈ ਦੀ, ਮੈਂ ਆਪ ਖੁਦ ਪਾਈ ਸੀ, ਲੇਕਿਨ ਮੈਂ ਸਿਰ ਦਰਦ ਹੋਣ ਲੱਗ ਪਈ, ਆਦਤ ਨਹੀਂ ਪਈ ਨਾ ਰੂਟੀਨ।
ਨਹੀਂ ਨਹੀਂ ਜਿਹੜੇ ਵੀ ਰੇਹੜੀ ਤੇ ਖੜਦੇ ਆ ਜਾਂ ਲੋਕਾਂ ਨੂੰ ਪ੍ਰੋਡਕਟ ਦਿੰਦੇ ਨੇ, ਉਹਦੀ ਹਾਈਜੀਨਿਕ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਨਹੀਂ?
ਹਾਂਜੀ ਹਾਂਜੀ,
ਕੀ ਚਾਹੀਦਾ ਤੁਹਾਡੇ ਵੱਲੋਂ ਸੁਨੇਹਾ ਕੀ ਹੈ ਜੀ?
ਸਾਫ ਸੁਥਰਾ ਕੰਮ ਹੋਣਾ ਚਾਹੀਦਾ ਹਰ ਕੋਈ।
ਪਰ ਇੱਥੇ ਉਹ ਚੀਜ਼ਾਂ ਨਹੀਂ ਗਈਆਂ।
ਨਹੀਂ, ਤਕਰੀਬਨ ਸਾਰੇ ਸਾਫ ਸੁਥਰੇ, ਸਭ ਨੇ ਡਸਟਬਿਨ ਲਾਏ, ਲਿਫਾਫੇ ਇਹ ਨਹੀਂ ਉਹੀ ਡਸਟਬਿਨ ਯੂਜ਼ ਕਰੀਦਾ, ਲਿਫਾਫਾ ਵੱਖਰਾ ਪਾ ਕੇ।
ਲੇਕਿਨ ਜੇ ਦੇਖੋ ਅਹ ਮੱਖੀਆਂ ਉੱਡ ਰਹੀਆਂ ਲੱਗਿਆ ਦੇਖੋ, ਤੇ ਲੇਕਿਨ ਸਮਾਨ ਹੀ ਢੱਕਿਆ, ਸਮਾਨ ਵੀ ਢੱਕ ਕੇ ਰੱਖਣਾ ਚਾਹੀਦਾ ਬਾਊ ਜੀ।
ਇਹ ਦੇਖੋ ਆਲੂ ਸ਼ਾਲੂ ਸਭ ਢੱਕੇ ਹੀ ਹੋਏ ਆ।
ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਸਾਡੇ ਨਾਲ, ਉਹਨਾਂ ਦਾ ਵੀ ਆਖਣਾ ਹੈਗਾ ਕਿ ਬਾਕੀ ਕੁਝ ਚੀਜ਼ਾਂ ਦੀ ਜਿਹੜੀ ਘਾਟ ਹੈ ਉਹਨਾਂ ਨੂੰ ਬਾਕੀ ਪੂਰਾ ਕਰਨ ਦੀ ਲੋੜ ਹੈ।
ਓਕੇ।
ਤੇ ਬਾਜ਼ਾਰ ਪੂਰਾ ਭਰਿਆ ਪਿਆ, ਤੁਸੀਂ ਦੇਖ ਲਓ, ਰਨ- ਲਾਰੈਂਸ ਰੋਡ ਦਾ ਮੇਨ ਬਾਜ਼ਾਰ ਹੈ, ਜਿੱਥੇ ਕਿ ਮਾਰਕੀਟ ਬਣੀ ਪਈ ਹੈ, ਰੇਹੜੀਆਂ ਪੂਰੀਆਂ ਭਰੀਆਂ ਪਈਆਂ ਨੇ, ਪਰ ਨਾ ਕੋਈ ਕੈਪ ਹੈ। ਥੱਲੇ ਜੇ ਦੇਖ ਲਈਏ ਕੂੜਾ ਕਰਕਟ ਉੱਦਾਂ ਹੀ ਇਕੱਠਾ ਹੋਇਆ ਦਾ, ਕੋਈ ਸਾਫ਼ ਸਫਾਈ ਦਾ ਉਹ ਪ੍ਰਬੰਧ ਨਹੀਂ ਹੈਗਾ ਜਿਹੜਾ ਹੋਣਾ ਚਾਹੀਦਾ। ਪਰ ਲੋਕਾਂ ਦਾ ਖਾਣ ਪੀਣ ਨੂੰ ਲੈ ਕੇ ਅੰਮ੍ਰਿਤਸਰ ਵੈਸੇ ਪੰਜਾਬੀਆਂ ਦਾ ਖਾਣਾ ਸ਼ੌਕੀਨ ਹੈ ਜੀ, ਹਰ ਚੀਜ਼ ਨੂੰ ਲੈ ਕੇ ਖਾਣਾ ਪੀਣਾ ਦਾ, ਪਰ ਉਹ ਖਾਣ ਪੀਣ ਨੂੰ ਲੈ ਕੇ ਜੇ ਚੀਜ਼ਾਂ ਦੀ ਗੱਲ ਕਰ ਲਈਏ, ਪੂਰੀ ਸਫਾਈ ਦੀ ਰੱਖਣ ਦੀ ਲੋੜ ਹੈ। ਕਾਰਨ ਹੈ ਕਿ ਬਿਮਾਰੀਆਂ ਨੇ ਜਿੰਨੀ ਅੱਜ ਭਰੀ ਦਸਤਕ ਦਿੱਤੀ ਦੀ ਹੈ, ਵਾਇਰਲ ਬੁਖਾਰ ਇੰਨੇ ਫੈਲੇ ਪਏ ਨੇ, ਪਰ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਹੀ ਇਹ ਸ਼ਰੀ- ਚੀਜ਼ਾਂ ਸ਼ੁਰੂ ਹੋ ਜਾਂਦੀਆਂ। ਤੇ ਸੋ ਇਹੀ ਚੀਜ਼ਾਂ ਨੂੰ ਦੇਖਣ ਲਈ ਸਾਡੀ ਫਾਸਟਵੇ ਟੀਮ ਪਹੁੰਚੀ ਹੈ ਕਿ ਲੋਕਾਂ ਦਾ ਰੁਝਾਨ ਜਿਹੜੀਆਂ ਪੰਜਾਬੀ ਖਾਣਿਆਂ 'ਚ ਬਿਲਕੁਲ ਹੈਗਾ ਵਾ ਫਾਸਟ ਫੂਡ ਨੂੰ ਲੈ ਕੇ, ਪਰ ਉਹਦੀ ਸਾਫ਼ ਸਫਾਈ ਨੂੰ ਲੈ ਕੇ ਸਾਡਾ ਮੇਨ ਮੁੱਖ ਮਕਸਦ ਹੈ ਕਿ ਰੇਹੜੀਆਂ ਵਾਲਿਆਂ ਨੂੰ, ਚਾਹੇ ਦੁਕਾਨਦਾਰਾਂ ਨੂੰ, ਚਾਹੇ ਹੋਟਲ ਰੈਸਟੋਰੈਂਟ ਜਿੰਨੇ ਵੀ ਹੈ, ਉਹਨਾਂ ਨੂੰ ਆਪਣਾ ਜਿਹੜਾ ਖਾਣ ਪੀਣ ਦੇ ਧਿਆਨ, ਜਿਹੜੇ ਲੋਕਾਂ ਨੂੰ ਸਾਫ਼ ਸਫਾਈ ਦੇ ਨਾਲ ਚੀਜ਼ਾਂ ਦਿੱਤੀਆਂ ਜਾਣ ਤਾਂ ਜੋ। ਕੀ ਕਹਿਣਾ ਜੀ ਤੁਹਾਡਾ ਤਾਂ ਪਹਿਲਾਂ?
ਸਾਫ਼ ਸਫਾਈ ਦਾ ਇੱਥੇ ਬਹੁਤ ਜ਼ਿਆਦਾ ਧਿਆਨ ਰੱਖਿਆ ਹੋਇਆ ਇਹਨਾਂ ਨੇ। ਖਾਣਾ ਪੀਣਾ ਕਾਫੀ ਹਾਈਜੀਨਿਕ ਤਰੀਕੇ ਨਾਲ ਦਿੰਦੇ ਆ ਅਗਲਿਆਂ ਨੂੰ, ਸਾਰਿਆਂ ਨੂੰ।
ਕਿਉਂਕਿ ਦੇਖੋ, ਜਿਹੜਾ ਕੁੱਕ ਹੈ ਉਹਨੇ ਕੋਈ ਨਾ ਕੈਪ ਪਾਈ ਨਾ ਗਲਵਜ਼ ਪਾਏ ਨੇ, ਇਹ ਤੇ ਗਲਤ ਹੈ ਨਾ।
ਨਹੀਂ, ਇਹ ਵਾਲੇ ਹੁਣੇ ਆਏ ਆ, ਬਟ ਇਸ ਤੋਂ ਪਹਿਲੇ ਜਿਹੜੇ ਖਲੋਤੇ ਸੀ ਉਹਨਾਂ ਨੇ ਸਾਰਾ ਕੁਝ ਪਾਇਆ ਹੋਇਆ ਸੀ, ਗਲਵਜ਼ ਵੀ ਪਾਏ ਹੋਏ ਸੀਗੇ ਅਤੇ ਹਾਂ, ਜ਼ਰੂਰੀ ਤਾਂ ਹੈਗਾ।
ਪਰ ਹਾਈਜੀਨ ਦਾ ਖਿਆਲ ਰੱਖਣਾ ਜ਼ਰੂਰੀ ਖਾਣ ਪੀਣ ਦੇ ਕਿਉਂਕਿ ਆਪਾਂ ਕਿਸੇ
ਸੁਨੇਹਾ ਕੀ ਹੈ ਲੋਕਾਂ ਨੂੰ? ਸੁਨੇਹਾ ਕੀ? ਖਾਣ ਪੀਣ ਦੇ ਸ਼ੌਕੀਨ ਆ ਅੰਮ੍ਰਿਤਸਰੀ ਸਾਰੇ
ਦੇਖੋ, ਖਾਣ ਪੀਣ ਦਾ ਸੁਨੇਹਾ ਤਾਂ ਅਸੀਂ ਕੀ ਦੇਣਾ ਲੋਕਾਂ ਨੂੰ? ਜਿਨ੍ਹਾਂ ਨੂੰ ਆਪਾਂ ਸੁਨੇਹਾ ਦੇਣਾ, ਉਹਨਾਂ ਨੇ ਤਾਂ ਖਾਣਾ ਹੀ ਖਾਣਾ। ਅਸੀਂ ਕਿਹਨੂੰ ਕਿਹਨੂੰ ਮਨਾ ਤਾਂ ਕਰ ਨਹੀਂ ਸਕਦੇ ਖਾਣ ਪੀਣ ਤੋਂ।
ਨੇ, ਜਿਹੜੇ ਵੇਚ ਰਹੇ ਨੇ, ਵੇਚਣ
ਲੇਕਿਨ ਨਹੀਂ, ਪਰ ਵੇਚਣ ਵਾਲੇ ਆ, ਉਹਨਾਂ ਨੂੰ ਸਾਫ਼ ਸਫਾਈ ਦਾ।
ਜਿਹੜੇ ਵੇਚ ਰਹੇ ਉਹਨਾਂ ਨੂੰ ਥੋੜ੍ਹਾ ਜਿਹਾ ਚਾਹੀਦਾ ਕਿ ਸਾਫ਼ ਸਫਾਈ ਦਾ ਥੋੜ੍ਹਾ ਧਿਆਨ ਰੱਖਣ ਅਤੇ ਗਲਬਸ ਅਤੇ ਉਹ ਪਾ ਕੇ ਰੱਖਣ, ਸਾਰਾ ਧਿਆਨ ਰੱਖ ਕੇ ਲੋਕਾਂ ਨੂੰ, ਅਗਲੇ ਬੰਦਿਆਂ ਨੂੰ ਸਰਵ ਕਰਨ ਹਰ ਇੱਕ ਚੀਜ਼, ਕਿਉਂਕਿ ਜੇ ਕੱਲ੍ਹ ਨੂੰ ਕੋਈ ਬਿਮਾਰ ਹੋਇਆ, ਕੱਲ੍ਹ ਨੂੰ ਫਿਰ ਉਹ ਜਗ੍ਹਾ 'ਤੇ ਆਏਗਾ ਨਹੀਂ ਦੁਬਾਰਾ। ਇਸ ਤੋਂ ਚੰਗਾ ਤਾਂ ਇਹੀ ਹੈ ਫਿਰ ਅਗਲੇ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ ਵਾ।
ਬਿਮਾਰੀਆਂ ਤਾਂ ਵੈਸੇ ਦਸਤਕ ਦਿੱਤੀ ਦੀ ਹੈ।
ਬਿਮਾਰੀਆਂ ਤਾਂ ਹੈਗੀਆਂ ਕਾਫੀ ਹੈ। ਪਹਿਲੇ ਜੇ ਤੁਸੀਂ ਪੰਜਾਹ ਰੁਪਏ ਦੀ ਚੀਜ਼ ਇੱਥੇ ਖਾਓਗੇ, ਫਿਰ ਸੱਠ ਸੱਤਰ ਹਜ਼ਾਰ ਰੁਪਏ ਡਾਕਟਰ 'ਤੇ ਖਰਚੋਗੇ, ਕੀ ਫਾਇਦਾ? ਅਤੇ ਇਸ ਤੋਂ ਚੰਗਾ ਤਾਂ ਇਹੀ ਹੈ ਕਿ ਲੋਕ ਵਧੀਆ ਜਗ੍ਹਾ ਤੋਂ ਖਾਣ, ਹਾਈਜੀਨ ਹੋਵੇ, ਪ੍ਰੋਪਰ ਹੋਵੇ, ਤਾਂ ਹੀ ਖਾਣ, ਨਹੀਂ ਤਾਂ ਨਾ ਹੀ ਖਾਣ ਜਾਂ ਵਧੀਆ।
ਸੋ ਸੋ ਸਾਡੇ ਨਾਲ ਗੱਲਬਾਤ ਵੀ ਸਾਰਿਆਂ ਨੇ ਕੀਤੀ ਹੈ। ਲੋਕਾਂ ਦਾ ਇੱਕੋ ਹੀ ਆਖਣਾ ਬਾਕੀ ਖਾਣਾ ਪੀਣਾ ਜਿਹੜਾ ਹੈਗਾ ਉਹ ਪੰਜਾਬੀਆਂ ਦਾ ਮੇਨ ਇਹ ਮਕਸਦ ਹੈ, ਪਰ ਉਹਦੇ ਲਈ ਉਹਨਾਂ ਦਾ ਇੱਕੋ ਹੀ ਆਖਣਾ, ਦੁਕਾਨਦਾਰਾਂ ਨੂੰ ਚਾਹੀਦਾ, ਰੇਹੜੀ ਵਾਲਿਆਂ ਨੂੰ ਚਾਹੀਦਾ ਸਾਫ਼ ਸਫਾਈ ਜ਼ਰੂਰ ਰੱਖਣ। ਤੇ ਸਾਡੀ ਫਾਸਟਵੇ ਟੀਮ ਦਾ ਵੀ ਮੁੱਖ ਮਕਸਦ ਹੈ ਕਿ ਕਿਸੇ ਦੇ ਖਿਲਾਫ ਗੱਲ ਨਹੀਂ ਹੈ, ਗੱਲ ਹੈ ਕਿ ਲੋਕਾਂ ਨੂੰ ਅੱਜ ਜਿੱਥੇ ਬਿਮਾਰੀਆਂ ਨੇ ਘੇਰਾ ਪਾਇਆ ਪਿਆ, ਉੱਥੇ ਬਾਰੀ- ਬਿਮਾਰੀਆਂ ਤੋਂ ਬਚਾਉਣ ਦੇ ਲਈ ਖਾਣ ਪੀਣ ਦੀਆਂ ਚੀਜ਼ਾਂ ਦਾ ਖਾਸ ਕਰਕੇ ਸਾਫ਼ ਸੁਥਰੇ ਤਰੀਕੇ ਨਾਲ ਧਿਆਨ ਰੱਖਿਆ ਜਾਵੇ, ਤਾਂ ਜੋ ਲੋਕਾਂ ਨੂੰ ਕੋਈ ਬਿਮਾਰੀਆਂ ਦੀ ਕੋਈ ਡਰ ਨਾ ਹੋਵੇ, ਨਾ ਕੋਈ ਬਿਮਾਰੀਆਂ ਦੇ ਉੱਤੇ ਇਹ ਗ੍ਰਸਤ ਹੋਵੇ। ਤੇ ਸੋ ਲੋਕਾਂ ਦਾ ਜਿਹੜਾ ਰੁਝਾਨ ਹੈ ਬੜਾ ਵਧੀਆ ਸਾਰਾ ਚੱਲ ਰਿਹਾ, ਖਾਣਾ ਪੀਣਾ ਹੋ ਰਿਹਾ, ਪਰ ਦੁਕਾਨਦਾਰਾਂ ਜਾਂ ਰੇਹੜੀਆਂ ਵਾਲਿਆਂ ਨੂੰ ਇੱਕੋ ਹੀ ਮਕਸਦ ਹੈ ਕਿ ਆਪਣਾ ਇਸ ਚੀਜ਼ ਦਾ ਧਿਆਨ ਰੱਖਣ ਤਾਂ ਜੋ ਲੋਕਾਂ ਨੂੰ ਇਸ ਚੀਜ਼ ਤੋਂ ਕੋਈ ਬਿਮਾਰੀ ਨਾ ਫੈਲੇ। ਸਹਿਯੋਗੀ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।